ਕਿ ਅਨੰਦਪੁਰ ਸਾਹਿਬ ਦੇ ਮਤੇ ਤੇ ਚਰਚਾ ਹੋਊਗੀ? ਅਨੰਦਪੁਰ ਸਾਹਿਬ ਦਾ ਮਤਾ ਤਾਂ ਅਨੰਦਪੁਰ ਸਾਹਿਬ ਦਾ ਹੀ ਹੈ ਨਾ, ਕਿ ਉੱਥੇ ਅਨੰਦਪੁਰ ਸਾਹਿਬ ਦਾ ਮਤਾ ਰੱਖਿਆ ਜਾਊਗਾ। ਮੁੱਖ ਮੰਤਰੀ ਨੇ ਕਿਹਾ ਕਿ ਮੈਂ ਵਿਧਾਨ ਸਭਾ ਇੱਥੇ ਸ਼ੁਰੂ ਕਰੂੰਗਾ। ਮੈਨੂੰ ਲੱਗਦਾ ਬਈ ਪਹਿਲਾਂ ਉਸ ਰਾਹਾਂ ਤੇ ਚੱਲਣਾ ਚਾਹੀਦਾ। ਸਾਡੇ ਗੁਰੂਆਂ ਨੇ ਕੀ ਕੀਤਾ, ਸਾਰਾ ਪਰਿਵਾਰ ਵਾਰਤਾ। ਕੀ ਭਗਵੰਤ ਮਾਨ ਇਹ ਕੁਝ ਕਰੂਗਾ? ਬੇਰੁਜ਼ਗਾਰ ਟੈਂਕੀਆਂ ਤੇ ਚੜ੍ਹਦੇ ਨੇ, ਸੜਕਾਂ ਤੇ ਚੜ੍ਹਦੇ, ਤੂੰ ਕੁੱਟ ਰਿਹਾ, ਕੋਈ ਸਬਕ ਸਿੱਖ ਕੇ ਵਿਧਾਨ ਸਭਾ ਦੇ ਵਿੱਚ ਕੋਈ ਬਿੱਲ ਲਿਆਏਗਾ? ਐਵੇਂ ਉਸ ਜਗ੍ਹਾ ਤੇ, ਉਸ ਧਰਤੀ ਤੇ ਮੈਂ ਕਹਿੰਦਾ ਵੀ ਸਾਡਾ ਸਿਰ ਝੁਕਦਾ ਸਾਰੀਆਂ ਸੰਗਤਾਂ ਦਾ, ਕੋਈ ਇਹੋ ਜਿਹਾ ਸ਼ਬਦ ਬੋਲ ਕੇ ਆਵੇਂ ਤਾਂ ਮੈਨੂੰ ਲੱਗਦਾ ਦੁਨੀਆ ਨੇ ਕਿ ਸਾਡੇ ਮਹਾਂਪੁਰਸ਼ ਨੇ, ਸਾਡੇ ਮਹਾਰਾਜ ਨੇ, ਸਾਡੇ ਗੁਰੂਆਂ ਨੇ ਨਹੀਂ ਤੈਨੂੰ ਮਾਫ ਕਰਨਾ। ਜਿੱਡੀ ਸਾਡੀ ਕਿਸਾਨੀ ਦੀ ਫੁੱਟ, ਜਿੱਡੀ ਸਾਡੀ ਕੌਮ ਦੀ ਫੁੱਟ, ਉਹ ਸਾਰੀਆਂ ਚੀਜ਼ਾਂ ਦਾ ਸਰਕਾਰਾਂ ਲਾਹਾ ਲੈ ਰਹੀਆਂ। ਸਾਡਾ ਕਹਿਣਾ ਪੈਂਦਾ ਮੁੱਖ ਮੰਤਰੀ ਭਗਵੰਤ ਮਾਨ ਸਾਡਾ ਹੈ। ਸਾਡੇ ਕਿੱਤੇ ਚੋਂ ਗਿਆ, ਸਾਡੇ ਦੁੱਖ ਤਕਲੀਫ ਕੈਸਟਾਂ ਪਾਈਆਂ, ਪਰ ਅੱਜ ਬੋਲੀ ਕਿਹਦੀ ਬੋਲ ਰਿਹਾ? ਦੇਸ਼ ਦੀ ਵੰਡ ਹੋਈ, ਯੂਨੀਵਰਸਿਟੀ ਆਈ, ਤਾਂ ਇਹ ਤਾਂ ਪਹਿਲਾਂ ਯੂਨੀਵਰਸਿਟੀ ਸਾਡੀ ਲਾਹੌਰ ਦੇ ਵਿੱਚ ਸੀਗੀ, ਤਾਂ ਉੱਥੇ ਆ ਕੇ ਸਾਡੀ ਉਦੋਂ ਵੱਡਾ ਪੰਜਾਬ ਸੀਗਾ, ਹਰਿਆਣਾ ਵੀ ਸਾਡੇ ਚੋਂ, ਹਿਮਾਚਲ ਵੀ ਸਾਡਾ, ਪੰਜਾਬ ਇੱਕ, ਤਾਂ ਉਸ ਦੀ ਰਾਜਧਾਨੀ ਤੇ ਵੀ ਸਾਨੂੰ ਨਾ ਬੋਲਣ, ਸਾਡੇ ਨੌਜਵਾਨਾਂ ਨੂੰ ਖਿੱਚਿਆ ਜਾਣਾ। ਕਿਤੇ ਸਾਡੀਆਂ ਬੱਚੀਆਂ ਨੂੰ ਧੱਕੇ ਮਾਰ ਰਹੇ ਨੇ, ਕਿਤੇ ਸਾਡੇ ਬੱਚਿਆਂ ਨੂੰ ਧੱਕੇ ਮਾਰ ਰਹੇ ਨੇ। ਜਿਹੜਾ ਉੱਤੇ ਆਵਾਜ਼ ਉਠਾਉਂਦਾ ਉਹਨਾਂ ਤੇ ਮੁਕੱਦਮਾ, ਉਹਨਾਂ ਤੇ ਕੇਸ ਪਾ ਤੇ ਅਮਲ ਦੇ ਵਿੱਚ ਅਸੀਂ ਚਾਹੁੰਦੇ ਨਹੀਂ। ਮੰਨ ਲਓ ਮੈਂ ਕਿਸਾਨ ਜਥੇਬੰਦੀਆਂ ਤੇ ਆਪ ਤੇ ਕਹਿਣਾ ਵੀ ਜਦ 150-200 ਕਿਸਾਨ ਜਥੇਬੰਦੀਆਂ ਹੋਣ ਤੇ ਸਾਥੋਂ ਇੱਕ ਸਵਾਮੀਨਾਥਨ ਦੀ ਰਿਪੋਰਟ ਨਾ ਲਾਗੂ ਕਰਾਈ ਗਈ ਹੋਵੇ, ਪੂਰੇ ਦੇਸ਼ ਦੇ ਵਿੱਚ 700-800 ਕਿਸਾਨ ਜਥੇਬੰਦੀ ਹੋਵੇ, ਇੱਕ ਸਾਥੋਂ ਪੇ ਕਮਿਸ਼ਨ ਨਾ ਲਾਗੂ ਕਰਵਾਇਆ ਗਿਆ ਹੋਵੇ, ਤਾਂ ਫਿਰ ਅਸੀਂ ਆਪ ਦੀ ਹੋਮਾਂ ਦੇ ਵਿੱਚ ਹੀ ਡੁੱਬੇ ਹੋਏ ਹਾਂ।
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਜਿੱਥੇ ਪੰਜਾਬ ਦੇ ਵਿੱਚ ਕੀ ਪੂਰੇ ਦੇਸ਼ ਦੇ ਵਿੱਚ ਇਸ ਸਮੇਂ ਮਨਾਇਆ ਜਾ ਰਿਹਾ, ਉੱਥੇ ਹੀ ਗੱਲ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਕਰੀਏ ਤਾਂ ਸਿੱਧੂਪੁਰ ਜਥੇਬੰਦੀ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲਗਾਤਾਰ ਸੇਵਾ ਨਿਭਾਈ ਜਾ ਰਹੀ ਆ। ਜਿਹੜੇ ਕਿਸਾਨਾਂ ਦੀ ਜ਼ਮੀਨ ਹੜ੍ਹ ਦੇ ਨਾਲ ਖਰਾਬ ਹੋ ਚੁੱਕੀ ਸੀ, ਵਾਹੀਯੋਗ ਬਣਾਉਣ ਦੇ ਵਿੱਚ ਵੱਡਾ ਉਪਰਾਲਾ ਕੀਤਾ ਜਾ ਰਿਹਾ। ਲਗਾਤਾਰ ਅਜਨਾਲਾ ਏਰੀਆ ਦੇ ਵਿੱਚ ਸੇਵਾ ਨਿਭਾਈ ਗਈ ਸੀ। ਹੁਣ ਇਸ ਸਮੇਂ ਅਸੀਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਮੌਜੂਦ ਹਾਂ, ਹਰੀਕੇ ਹੈੱਡ ਦੇ ਬਿਲਕੁਲ ਹੀ ਨਜ਼ਦੀਕ। ਇੱਥੇ ਵੀ ਕਾਫੀ ਹੜ੍ਹ ਦੇ ਨਾਲ ਲੋਕਾਂ ਦੀ ਜ਼ਮੀਨ ਦੀ ਤਬਾਹੀ ਹੋਈ ਸੀ, ਪਰ ਉੱਥੇ ਹੀ ਅੱਜ ਗੱਲ ਕਰੀਏ ਜਿੱਥੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਪਰ ਸਿੱਧੂਪੁਰ ਜਥੇਬੰਦੀ ਵੱਲੋਂ ਇੱਕ ਬਹੁਤ ਹੀ ਵੱਡਾ ਉਪਰਾਲਾ ਕੀਤਾ ਗਿਆ। ਅੱਜ ਖੇਤਾਂ ਦੇ ਵਿੱਚ ਆਣ ਕੇ ਉਹ ਦਿਹਾੜਾ ਮਨਾਇਆ ਗਿਆ। ਸੂਬਾ ਆਗੂ ਕਾਕਾ ਸਿੰਘ ਕੋਟਲਾ ਸਾਡੇ ਨਾਲ ਨੇ। ਕੋਟਲਾ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਵੱਖਰਾ ਉਪਰਾਲਾ ਕੀਤਾ, ਮੈਨੂੰ ਲੱਗਦਾ ਅੱਜ ਤੱਕ ਇਤਿਹਾਸ ਦੇ ਵਿੱਚ ਕਿਸੇ ਜਥੇਬੰਦੀ ਨੇ ਇਦਾਂ ਨਹੀਂ ਕੀਤਾ ਹੋਊਗਾ।
ਵੇਖੋ, ਅਸਲ ਕਰਾਉਣ ਵਾਲਾ ਹੀ ਉਹ ਹੈ। ਬੰਦਾ ਬਹੁਤ ਕੁਝ ਕਰਦਾ ਹੈ, ਅਖੀਰ ਜੋ ਮਹਾਰਾਜ ਨੇ, ਜੋ ਪ੍ਰਮਾਤਮਾ ਨੇ ਕਰਾਉਣਾ ਹੈ, ਮੈਨੂੰ ਲੱਗਦਾ ਜਿਹੜੀ ਸੇਵਾ ਉਹਨਾਂ ਨੇ ਦਿੱਤੀ ਹੈ ਉਹ ਸੇਵਾ ਕਰਾ ਰਿਹਾ।
ਅਸੀਂ ਜਿਹੜੇ ਇੱਥੇ ਇਸ ਇਲਾਕੇ ਦੇ ਵਿੱਚ ਲੰਘੇ ਬਹੁਤ ਵਾਰੀ ਹੋਵਾਂਗੇ, ਕਿਤੇ ਬੈਠ ਕੇ ਸੋਚਿਆ ਨਹੀਂ ਹੋਣਾ ਵੀ ਇੱਥੇ ਅਸੀਂ ਕੈਂਪ ਲਾ ਕੇ ਸਾਨੂੰ ਰਾਤਾਂ ਵੀ ਇੱਥੇ ਕੱਟਣੀਆਂ ਪੈਣਗੀਆਂ। ਤਾਂ ਜਿਹੜੇ ਨੁਕਸਾਨ ਹੋਇਆ ਹੜ੍ਹਾਂ ਦਾ, ਆਪਾਂ ਗੱਲ ਕਰਦੇ ਸੀ ਵੀ ਲਿਆਂਦੇ ਗਏ ਆ ਕੁਦਰਤੀ ਨਹੀਂ, ਤਾਂ ਉਹ ਸਾਰਾ ਕੁਝ ਆਪਾਂ ਅੱਖੀਂ ਵੇਖਿਆ। ਫਾਜ਼ਿਲਕੇ ਤੋਂ ਫਿਰੋਜ਼ਪੁਰ, ਆਪਾਂ ਤਰਨ ਤਾਰਨ, ਕਪੂਰਥਲਾ, ਜਲੰਧਰ, ਸਾਰੇ ਜਿੱਥੇ ਜਿੱਥੇ ਆਪਾਂ ਕੈਂਪ ਲਾਏ ਆ। ਇਹ ਅੱਜ ਆਪਣਾ ਸਾਡਾ ਸੱਤਵਾਂ ਕੈਂਪ ਹੈ ਜਿੱਥੇ ਆਪਾਂ ਕਣਕ ਦੀ ਬਿਜਾਈ ਕੀਤੀ ਹੈ। ਪਹਿਲਾਂ ਰਾਸ਼ਨ ਪਹੁੰਚਾਉਂਦੇ ਰਹੇ ਹਾਂ, ਫਿਰ ਵਿੱਚ ਦੀ ਕੁਝ ਜ਼ਮੀਨ ਵੀ ਪੱਧਰ ਕੀਤੀ ਹੈ। ਖੁਦ ਡੱਲੇਵਾਲ ਸਾਹਿਬ ਇੱਧਰਲੇ ਜ਼ਿਲ੍ਹਿਆਂ ਦੇ ਵਿੱਚ ਰਹੇ ਨੇ। ਤਾਂ ਨਾਲ ਅੱਜ ਜਿਹੜਾ ਸਾਡਾ ਇਸ ਜਗ੍ਹਾ ਤੇ ਜਿੱਥੇ ਸਾਡਾ ਕੈਂਪ ਚੱਲਦਾ, ਪੂਰੇ ਦੇਸ਼ ਵਿਦੇਸ਼ਾਂ ਦੇ ਵਿੱਚ ਸਾਡੀ ਸਿੱਖ ਕੌਮ ਸਾਡੇ ਉਸ ਗੁਰੂ ਨੂੰ ਯਾਦ ਕਰ ਰਹੀ ਹੈ ਜਿਹੜਾ ਅੱਜ 350 ਸਾਲਾ ਸ਼ਹੀਦੀ ਦਿਹਾੜਾ ਪੂਰੀ ਸੰਗਤ ਮਨਾ ਰਹੀ ਹੈ। ਤਾਂ 25 ਤਰੀਕ ਨੂੰ ਅਨੰਦਪੁਰ ਸਾਹਿਬ ਜਾ ਕੇ ਉੱਥੇ ਜਿਹੜਾ ਪ੍ਰੋਗਰਾਮ ਰੱਖਿਆ ਗਿਆ, ਸਾਡੇ ਗੁਰੂ ਅਕਾਲ ਤਖਤ ਜਥੇਦਾਰ ਵੱਲੋਂ ਸੁਨੇਹੇ ਵੀ ਭੇਜੇ ਗਏ ਨੇ, ਉਹਦੇ ਵਿੱਚ ਵੀ ਸ਼ਾਮਲ ਹੋਵਾਂਗੇ। ਫਿਰ ਸਾਡਾ ਫਰਜ਼ ਸੀ ਜਿਹੜੀਆਂ ਸੰਗਤਾਂ ਇੱਥੇ ਆ ਰਹੀਆਂ ਨੇ, ਜਿਹਦੀ ਕਣਕ ਬੀਜ ਰਹੇ ਆ, ਜਿਹੜੀ ਚਰਚਾ ਹੁੰਦੀ ਸੀ ਵੀ ਆਪਾਂ ਇੱਥੇ ਸੁਖਮਨੀ ਸਾਹਿਬ ਦਾ ਪਾਠ ਕਰਵਾਈਏ, ਉਹਦੀ ਲੜੀ ਦੇ ਵਿੱਚੋਂ ਅਸੀਂ ਇਸ ਜਗ੍ਹਾ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਵੀ ਕਰਵਾਇਆ। ਸੰਗਤ ਨੇ ਬਹੁਤ ਵੱਡਾ ਯੋਗਦਾਨ ਪਾਇਆ, ਹਿੱਸਾ ਪਾਇਆ। ਜਿਹੜੇ ਨੇੜਲੇ ਪਿੰਡਾਂ ਦੇ ਆ, ਦੁੱਧ ਦੀ, ਚਾਹ ਦੀ, ਲੰਗਰ ਦੀ ਜੋ ਵੀ ਸੇਵਾ ਗਈ, ਉਹ ਇੱਥੇ ਪਹੁੰਚੇ ਨੇ। ਫੇਰ ਵੀ ਮੈਂ ਕਹਿੰਦਾ ਵੀ ਜਿਹੜਾ ਇਸ ਸਮੇਂ ਦੇ ਵਿੱਚ ਜਿੱਥੇ ਸੇਵਾ ਅਸੀਂ ਕਣਕ ਵੱਧ ਨੂੰ ਵਰਕਰਾਂ ਦੀ ਕੱਢ ਰਹੇ ਹਾਂ, ਉਹ ਅੱਜ ਸਾਰਾ ਦਿਨ ਜਿਹੜਾ ਅਸੀਂ ਸ਼ਹੀਦੀ ਦਿਹਾੜੇ ਮੰਨੋ ਮਨਾਇਆ ਗਿਆ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ, ਉਹਦੇ ਵਿੱਚ ਸਾਡੀਆਂ ਬਹੁਤ ਵੱਡੀਆਂ ਭੈਣਾਂ ਵੀ, ਸਾਡੇ ਨੌਜਵਾਨ ਵੀ, ਸੰਗਤ ਵੀ, ਖਾਸ ਕਰਕੇ ਜਿਹੜੇ ਉਹਨਾਂ ਨੇ ਸਾਨੂੰ ਰਾਹ ਵਿਖਾਇਆ, ਜਿਹੜੇ ਸਰਕਾਰ ਉਸ ਵੇਲੇ ਦੀ ਜ਼ੁਲਮ ਦੇ ਖਿਲਾਫ ਲੜੇ, ਸ਼ਹੀਦੀ ਦਿੱਤੀ। ਤਾਂ ਲਗਭਗ ਅੱਜ ਠੀਕ ਹੈ, ਨਾਂ ਬਦਲ ਗਿਆ ਹੋਣਾ, ਰਾਜ ਦਾ ਨਾਂ ਬਦਲ ਗਿਆ ਹੋਣਾ, ਬੰਦੇ ਬਦਲ ਗਏ ਹੋਣੇ ਆ, ਪਰ ਜਿਹੜਾ ਸੱਤਾ ਤੇ ਰਿਹਾ ਕਾਬਜ, ਆਮ ਥੱਲੇ ਜਨਤਾ ਦੀ ਪੀੜ ਉਹੀ ਹੈ ਉਸ ਸਮੇਂ ਤੋਂ ਜਿਹੜੀ ਲੜ ਰਿਹਾ, ਚਾਹੇ ਉਹ ਕੇਂਦਰ ਦੀ ਹੋਵੇ। ਹੁਣ ਤਾਂ ਜਿਹੜੀ ਅੱਗੇ ਪੜਾਅ ਪਰ ਪੜਾਅ, ਜਿੱਡੀ ਸਾਡੀ ਕਿਸਾਨੀ ਦੀ ਫੁੱਟ, ਜਿੱਡੀ ਸਾਡੀ ਕੌਮ ਦੀ ਫੁੱਟ, ਉਹ ਸਾਰੀਆਂ ਚੀਜ਼ਾਂ ਦਾ ਸਰਕਾਰਾਂ ਲਾਹਾ ਲੈ ਰਹੀਆਂ ਨੇ। ਚਾਹੇ ਉਹ ਸਾਡਾ ਕਹਿਣਾ ਪੈਂਦਾ ਮੁੱਖ ਮੰਤਰੀ ਭਗਵੰਤ ਮਾਨ ਸਾਡਾ ਹੈ, ਸਾਡੇ ਕਿੱਤੇ ਚੋਂ ਗਿਆ, ਸਾਡੇ ਦੁੱਖ ਤਕਲੀਫ ਕੈਸਟਾਂ ਪਾਈਆਂ, ਪਰ ਅੱਜ ਬੋਲੀ ਕਿਹਦੀ ਬੋਲ ਰਿਹਾ? ਜਿਹੜਾ ਕੁਛ ਉਦੋਂ ਕੇਂਦਰ ਤੇ ਬਹਿ ਕੇ ਜਾਂ ਸੱਤਾ ਤੇ ਬਹਿ ਕੇ, ਉਸ ਕੁਰਸੀ ਤੇ ਬਹਿ ਕੇ, ਚਾਹੇ ਉਹ ਨਰਿੰਦਰ ਮੋਦੀ ਹੋਵੇ, ਬੋਲੀ ਅੱਜ ਵੀ ਸਾਡਾ ਮੁੱਖ ਮੰਤਰੀ ਉਹੀ ਬੋਲ ਰਿਹਾ। ਉਹਦੇ ਥੱਲੇ ਜਿਹੜੀ ਪੀੜਾ ਹੈ, ਉਹ ਚਾਹੇ ਬੇਰੁਜ਼ਗਾਰਾਂ ਦੀਆਂ ਹੋਣ, ਚਾਹੇ ਸਾਡੀਆਂ ਮਜ਼ਦੂਰਾਂ ਦੀਆਂ ਹੋਣ, ਚਾਹੇ ਸਾਡੇ ਕਿਸਾਨਾਂ ਦੀਆਂ ਹੋਣ, ਚਾਹੇ ਵੱਡਾ ਮੇਨ ਜਿਹੜਾ ਅਸੀਂ ਆਪਦੀ ਜ਼ਮੀਨ ਦੇ ਕੇ ਇੱਕ ਰਾਜਧਾਨੀ ਸਾਰੀ ਹੋਵੇ, ਜਿਹਦੀਆਂ ਸਾਡਾ ਇੱਥੋਂ ਦੇ ਕਿਸਾਨ ਉਜਾੜ ਕੇ ਗੁਜਰਾਤ ਭੇਜੇ ਗਏ। ਅੱਜ ਉੱਥੇ ਉਹਨਾਂ ਨੂੰ ਕਿਤੇ ਹਾਈ ਕੋਰਟ ਦਾ ਫੈਸਲਾ ਆ ਜਾਂਦਾ, ਕਿਤੇ ਸੁਪਰੀਮ ਕੋਰਟ ਦਾ ਫੈਸਲਾ ਆ ਜਾਂਦਾ, ਕਿਤੇ ਸਰਕਾਰਾਂ ਵੱਲੋਂ ਇਹ ਹਦਾਇਤਾਂ ਆ ਜਾਂਦੀਆਂ ਵੀ ਤੁਹਾਡੀ ਤਾਂ ਜ਼ਮੀਨ ਹੀ ਤੁਹਾਡੀ ਮਾਲਕੀ, ਤੁਸੀਂ ਇੱਥੋਂ ਛੱਡ ਕੇ ਜਿੱਥੇ ਆਏ ਉੱਥੇ ਜਾਓ। ਪਰ ਉਸ ਜਗ੍ਹਾ ਤੇ ਕਾਬਜ਼ ਅੱਜ ਕੌਣ ਹੋ ਰਿਹਾ ਹੈ? ਕੇਂਦਰ। ਤਾਂ ਉਹਦੇ ਵਿੱਚ ਜਿਹੜੇ ਸਾਡੇ ਦਫ਼ਤਰ ਬਣੇ ਨੇ, ਸਾਡੇ ਸਾਰੇ ਹੀ ਪੰਜਾਬ ਦੇ ਦਫ਼ਤਰ ਮੇਨ ਉੱਥੇ ਨੇ, ਸਾਡੀ ਰਾਜਧਾਨੀ ਉੱਥੇ ਹੈ, ਸਾਡੀ ਵਿਧਾਨ ਸਭਾ ਉੱਥੇ ਹੈ, ਜਿਹਦੇ ਵਿੱਚੋਂ ਜਦੋਂ ਦੇਸ਼ ਦੀ ਵੰਡ ਹੋਈ, ਯੂਨੀਵਰਸਿਟੀ ਆਈ, ਤਾਂ ਇਹ ਤਾਂ ਪਹਿਲਾਂ ਯੂਨੀਵਰਸਿਟੀ ਸਾਡੀ ਲਾਹੌਰ ਦੇ ਵਿੱਚ ਸੀਗੀ। ਤਾਂ ਉੱਥੇ ਆ ਕੇ ਸਾਡੀ ਉਦੋਂ ਵੱਡਾ ਪੰਜਾਬ ਸੀਗਾ, ਹਰਿਆਣਾ ਵੀ ਸਾਡੇ 'ਚੋਂ, ਹਿਮਾਚਲ ਵੀ ਸਾਡਾ ਪੰਜਾਬ ਇੱਕ, ਤਾਂ ਉਸ ਦੀ ਰਾਜਧਾਨੀ ਤੇ ਵੀ ਸਾਨੂੰ ਨਾ ਬੋਲਣ, ਸਾਡੇ ਨੌਜਵਾਨਾਂ ਨੂੰ ਖਿੱਚਿਆ ਜਾਣਾ, ਉਹ ਵੀਡੀਓ ਸਾਹਮਣੇ ਆ ਰਹੀਆਂ, ਕਿਤੇ ਸਾਡੀਆਂ ਬੱਚੀਆਂ ਨੂੰ ਧੱਕੇ ਮਾਰ ਰਹੇ ਨੇ, ਕਿਤੇ ਸਾਡੇ ਬੱਚਿਆਂ ਨੂੰ ਧੱਕੇ ਮਾਰ ਰਹੇ ਨੇ, ਜਿਹੜਾ ਉਹ 'ਤੇ ਆਵਾਜ਼ ਉਠਾਉਂਦਾ ਉਹਨਾਂ ਤੇ ਮੁਕੱਦਮਾ, ਉਹਨਾਂ ਤੇ ਕੇਸ ਪਾ ਰਹੇ ਨੇ। ਤਾਂ ਇਸ ਲਈ ਮੈਂ ਕਹਿੰਦਾ ਵੀ ਅੱਜ ਜਿੱਥੇ ਅਸੀਂ ਸ਼ਹੀਦੀ ਦਿਹਾੜਾ ਮਨਾਇਆ, ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਮਹਾਰਾਜ ਜੀ ਦੇ ਇੱਥੇ ਪਵਾਏ, ਮੈਨੂੰ ਲੱਗਦਾ ਪੂਰੇ ਦੇਸ਼ ਦੇ ਕਿਰਤੀ ਲੋਕਾਂ ਨੂੰ ਆਪਦੇ ਮਤਭੇਦ ਭੁਲਾ ਕੇ ਇੱਕ ਏਜੰਡੇ ਤੇ ਲੜਨਾ ਚਾਹੀਦਾ। ਜੇ ਸੱਚੀਓ ਇਮਾਨਦਾਰੀ ਦੇ ਨਾਲ ਆਪਾਂ ਕੋਈ ਦੇਖਣਾ ਚਾਹੁੰਦੇ ਆ ਆਪਦੀ ਉਮਰ ਦੇ ਵਿੱਚ ਬਈ ਸਾਡੀ ਇੱਥੇ ਕਿਸਾਨੀ ਸੁਖੀ ਵਰਸੇ, ਇੱਥੇ ਸਾਡੇ ਮਜ਼ਦੂਰ ਸੁਖੀ ਵਰਤਣ, ਇੱਥੇ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਮਿਲੇ, ਸੱਚੀਓ ਇੱਕ ਨਹੀਂ ਤਾਂ ਨਾਂ ਰਹਿ ਜਾਣਗੇ, ਸ਼ਬਦ ਰਹਿ ਜਾਣਗੇ। ਜੇ ਅਮਲ ਦੇ ਵਿੱਚ ਅਸੀਂ ਚਾਹੁੰਦੇ ਨਹੀਂ। ਮੰਨ ਲਓ ਮੈਂ ਕਿਸਾਨ ਜਥੇਬੰਦੀਆਂ ਤੇ ਆਪ ਤੇ ਕਹਿਣਾ ਵੀ ਜਦ 150-200 ਕਿਸਾਨ ਜਥੇਬੰਦੀਆਂ ਹੋਣ ਤੇ ਸਾਥੋਂ ਇੱਕ ਸਵਾਮੀਨਾਥਨ ਦੀ ਰਿਪੋਰਟ ਨਾ ਲਾਗੂ ਕਰਾਈ ਗਈ ਹੋਵੇ, ਪੂਰੇ ਦੇਸ਼ ਦੇ ਵਿੱਚ 700-800 ਕਿਸਾਨ ਜਥੇਬੰਦੀ ਹੋਵੇ, ਇੱਕ ਸਾਥੋਂ ਪੇ ਕਮਿਸ਼ਨ ਨਾ ਲਾਗੂ ਕਰਵਾਇਆ ਗਿਆ ਹੋਵੇ, ਤਾਂ ਫਿਰ ਅਸੀਂ ਆਪ ਦੀ ਹੋਮਾਂ ਦੇ ਵਿੱਚ ਹੀ ਡੁੱਬੇ ਹੋਏ ਹਾਂ ਤੇ ਸਾਡੀ ਕਿਸਾਨੀ ਤਾਂ ਖੁਦਕੁਸ਼ੀ ਕਰ ਰਹੀ ਹੈ।
ਪ੍ਰਧਾਨ ਜੀ, ਅੱਜ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਵੱਖਰੀ ਵਿਧਾਨ ਸਭਾ ਬਣਾ ਕੇ ਉੱਥੇ ਜਿਹੜੀ ਆ ਕਹਿੰਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਊਗਾ ਵੀ ਇਸ ਤਰੀਕੇ ਦੇ ਨਾਲ ਅਨੰਦਪੁਰ ਸਾਹਿਬ ਦੇ ਵਿੱਚ ਵਿਧਾਨ ਸਭਾ ਬਣਾਈ ਗਈ ਆ। ਲੱਗਦਾ ਕਿਤੇ ਨਾ ਕਿਤੇ ਗੁਰੂ ਸਾਹਿਬਾਨਾਂ ਦੇ ਪ੍ਰੋਗਰਾਮ ਤੇ ਇਸ ਤਰ੍ਹਾਂ ਦੀ ਸਿਆਸੀ ਵਿਧਾਨ ਸਭਾ ਤੁਸੀਂ ਕਿਵੇਂ ਸਮਝਦੇ ਹੋ?
ਜਿਹੜੀ ਅਨੰਦਪੁਰ ਸਾਹਿਬ ਦੀ ਧਰਤੀ ਹੈ ਉਹ ਤਾਂ ਸਾਡੀ ਹੈ ਹੀ, ਸਾਡੀ ਰਾਜਧਾਨੀ ਹੈ, ਪੂਰੇ ਦੇਸ਼ ਵਿਦੇਸ਼ਾਂ ਦੇ ਵਿੱਚੋਂ ਸਾਡੀ ਸੰਗਤਾਂ ਉੱਥੇ ਆਉਂਦੀਆਂ ਨੇ। ਪਰ ਜਿਹੜਾ ਉਹਨੂੰ ਮੁੱਖ ਮੰਤਰੀ ਨੇ ਕਿਹਾ ਕਿ ਮੈਂ ਵਿਧਾਨ ਸਭਾ ਇੱਥੇ ਸ਼ੁਰੂ ਕਰੂੰਗਾ, ਮੈਨੂੰ ਲੱਗਦਾ ਬਈ ਪਹਿਲਾਂ ਉਸ ਰਾਹਾਂ ਤੇ ਚੱਲਣਾ ਚਾਹੀਦਾ। ਸਾਡੇ ਗੁਰੂਆਂ ਨੇ ਕੀ ਕੀਤਾ, ਸਾਰਾ ਪਰਿਵਾਰ ਵਾਰਤਾ, ਕੀ ਭਗਵੰਤ ਮਾਨ ਇਹ ਕੁਝ ਕਰੂਗਾ, ਕੀ ਉੱਥੋਂ ਕੋਈ ਪ੍ਰਣ ਕਰੂਗਾ, ਕੀ ਉਸ ਦੇ ਸਿੱਖੀ ਜਿਹੜੀ ਸਾਡੀ ਕਿਸਾਨੀ ਜਿਹੜੀ ਦੇਸ਼ ਦੇ ਵਿੱਚ ਬੇਰੁਜ਼ਗਾਰ ਟੈਂਕੀਆਂ ਤੇ ਚੜ੍ਹਦੇ ਨੇ, ਸੜਕਾਂ ਤੇ ਚੜ੍ਹਦੇ, ਤੂੰ ਕੁੱਟ ਰਿਹਾ, ਕੋਈ ਸਬਕ ਸਿੱਖ ਕੇ ਵਿਧਾਨ ਸਭਾ ਦੇ ਵਿੱਚ ਕੋਈ ਬਿੱਲ ਲਿਆਏਗਾ? ਐਵੇਂ ਉਸ ਜਗ੍ਹਾ ਤੇ ਉਸ ਧਰਤੀ ਤੇ ਮੈਂ ਕਹਿੰਦਾ ਵੀ ਸਾਡਾ ਸਿਰ ਝੁਕਦਾ ਸਾਰੀਆਂ ਸੰਗਤਾਂ ਦਾ, ਕੋਈ ਇਹੋ ਜਿਹਾ ਸ਼ਬਦ ਬੋਲ ਕੇ ਆਵੇਂ ਤਾਂ ਮੈਨੂੰ ਲੱਗਦਾ ਦੁਨੀਆ ਨੇ ਕਿ ਸਾਡੇ ਮਹਾਂਪੁਰਸ਼ ਨੇ, ਸਾਡੇ ਮਹਾਰਾਜ ਨੇ, ਸਾਡੇ ਗੁਰੂਆਂ ਨੇ ਨਹੀਂ ਤੈਨੂੰ ਮਾਫ ਕਰਨਾ। ਤਾਂ ਮੈਨੂੰ ਕੋਈ ਮਾੜੀ ਨਹੀਂ, ਪਰ ਬਿੱਲ ਕੀ ਲਿਆਉਣਾ ਚਾਹੀਦਾ ਸੀ।
ਬਿੱਲ ਜਿਹਦੇ ਅਸੀਂ ਲੜ ਰਹੇ ਹਾਂ ਕਿ ਅਨੰਦਪੁਰ ਸਾਹਿਬ ਦੇ ਮਤੇ ਤੇ ਚਰਚਾ ਹੋਊਗੀ। ਇਹ ਅਨੰਦਪੁਰ ਸਾਹਿਬ ਦਾ ਮਤਾ ਤਾਂ ਅਨੰਦਪੁਰ ਸਾਹਿਬ ਦਾ ਹੀ ਹੈ ਨਾ, ਕਿ ਉੱਥੇ ਅਨੰਦਪੁਰ ਸਾਹਿਬ ਦਾ ਮਤਾ ਰੱਖਿਆ ਜਾਊਗਾ ਕਿ ਸਾਡੀ ਜਿਹੜੀ ਕਿਸਾਨੀ ਹੜ੍ਹਾਂ 'ਚ ਕਾਰਨ 'ਚ ਵੱਡੇ ਪੱਧਰ ਤੇ ਤਬਾਹ ਹੋ ਗਏ, ਪਸ਼ੂ ਮਰ ਗਏ, ਬੰਦੇ ਮਰ ਗਏ, ਨੁਕਸਾਨੇ ਗਏ, ਘਰ ਢਹਿ ਗਏ, ਕੋਈ ਇਹੋ ਜਿਹਾ ਮਤਾ ਲੈ ਕੇ ਆਊਗਾ ਵੀ ਜਿਹੜੀਆਂ ਸੰਸਥਾ ਕਰ ਰਹੀਆਂ, ਜਿਹੜੀਆਂ ਜਥੇਬੰਦੀਆਂ ਕਰ ਰਹੀਆਂ, ਵੀ ਤੁਸੀਂ ਹਟੋ, ਇਹ ਤਾਂ ਮੇਰਾ ਫਰਜ਼ ਹੈ। ਮੈਨੂੰ ਲੱਗਦਾ ਕੁਛ ਨਹੀਂ, ਡਰਾਮੇਬਾਜ਼ ਮੁੱਖ ਮੰਤਰੀ ਹੈ, ਸ਼ਬਦ ਇਹੋ ਜਿਹੇ ਬੋਲ ਦਿੰਦਾ, ਸਿਆਣਾ ਬੰਦਾ ਚੁੱਪ ਕਰਦਾ ਬਈ ਇਹ ਸ਼ਬਦਾਂ ਦਾ ਜਵਾਬ ਦੇਵਾਂਗੇ ਤਾਂ ਕੁਝ ਹੋਰ ਬੋਲਣਾ, ਪਰ ਮੁੱਖ ਮੰਤਰੀ ਦੀ ਮਰਜ਼ਾਦਾ ਵਿੱਚ ਰਹਿਣਾ ਚਾਹੀਦਾ। ਮੁੱਖ ਮੰਤਰੀ ਦੀ ਜਿਹੜੀ ਜ਼ਿੰਮੇਵਾਰੀ ਪਾਈ ਹੈ ਲੋਕਾਂ ਨੇ, ਉਸ ਘੇਰੇ 'ਚ ਰਹਿਣਾ ਚਾਹੀਦਾ। ਅਸੀਂ ਤਾਂ ਇੱਥੇ ਮੰਗ ਕੀਤੀ ਸੀ ਬਈ ਜਿਹੜੀ ਜਗ੍ਹਾ ਤੇ ਬੈਠੇ ਆ, ਹੁਣ 6 ਮਹੀਨੇ ਕਣਕ ਤਾਂ ਬੀਜਾਂਗੇ, 6 ਮਹੀਨਿਆਂ ਨੂੰ ਫੇਰ ਪਾਣੀ ਆ ਜਾਣਾ। ਇਹਦੇ ਲਈ ਕੋਈ ਨਹਿਰਾਂ ਦਾ ਐਸਟੀਮੇਟ ਬਣੇ, ਜਿੰਨਾ ਪੈਸਾ ਲੋਕਾਂ ਨੇ ਇੱਥੇ ਲਾਇਆ, ਮੈਂ ਕਹਿੰਦਾ ਵੀ 50% ਲੋਕ ਲਾਉਣ ਨੂੰ ਤਿਆਰ ਹੈ, ਜਿਹੜਾ ਇਹਦਾ ਪੱਕਾ ਹੱਲ ਹੋਵੇ। ਬੰਨ੍ਹ ਇੰਨੇ ਮਜ਼ਬੂਤ ਹੋਣ, ਸੜਕਾਂ ਹੋਣ ਦੋਨੇ ਪਾਸੇ, ਵੱਡੀ ਨਹਿਰ ਹੋਵੇ, ਜਿਹੜਾ ਇਕੱਠਾ ਪਾਣੀ ਲਗਾਤਾਰ ਵਰਤੋਂ 'ਚ ਵੀ ਆਵੇ ਤੇ ਸਾਡਾ ਨੁਕਸਾਨ ਵੀ ਬਚੇ। ਕੀ ਅਸੀਂ ਲਗਾਤਾਰ ਇਹ ਨੁਕਸਾਨ ਹੁੰਦਾ ਰਹੂ ਤਾਂ ਨੁਕਸਾਨ ਦੀ ਪੂਰਤੀ ਕਰਦੇ ਰਹਾਂਗੇ, ਆਪ ਵਿੱਚ ਦੀ ਮਤਭੇਦ ਹੁੰਦੇ ਰਹਿਣਗੇ, ਫਲਾਨਾ ਲੈ ਗਿਆ, ਫਲਾਨਾ ਰਹਿ ਗਿਆ, ਉਹਦੀ ਬੀਜਤੀ, ਇਹਦੀ ਰਹਿ ਗਈ। ਇਹ ਸਾਰੀਆਂ ਗੱਲਾਂ ਤੇ ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਸਪੈਸ਼ਲ ਮੀਟਿੰਗ ਬੁਲਾ ਲੈਣੀ ਚਾਹੀਦੀ ਹੈ ਸਾਰੇ ਪੰਜਾਬ ਦੇ ਆਪਣੇ ਲੋਕਾਂ ਦੀ ਜਿਹਨੇ ਮਦਦ ਕੀਤੀ ਹੈ, ਤੇ ਫਿਰ ਮੀਟਿੰਗ ਬੁਲਾ ਕੇ ਉਹਦੇ ਵਿੱਚ ਕੋਈ ਏਜੰਡਾ ਰੱਖ ਕੇ ਉਹਨੂੰ ਪਾਸ ਕਰਵਾ ਕੇ ਵਿਧਾਨ ਸਭਾ ਦੇ ਵਿੱਚ ਪਾਸ ਕਰਾ ਦੇਣਾ ਚਾਹੀਦਾ, ਜੇ ਮੁੱਖ ਮੰਤਰੀ ਸੱਚੀਓ ਆਹ ਲੋਕਾਂ ਦੀ ਬਾਂਹ ਫੜਨਾ ਚਾਹੁੰਦਾ।
ਸੋ ਧੰਨਵਾਦ। ਇਹ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਸੂਬਾ ਆਗੂ ਕਾਕਾ ਸਿੰਘ ਕੋਟਲਾ, ਜਿਨ੍ਹਾਂ ਨੇ ਸਿੱਧੇ ਸਿੱਧੇ ਸਵਾਲ ਜਿਹੜੇ ਪੰਜਾਬ ਸਰਕਾਰ ਤੇ ਚੁੱਕੇ ਨੇ। ਜੇਕਰ ਤੁਸੀਂ ਵਿਧਾਨ ਸਭਾ ਅਨੰਦਪੁਰ ਸਾਹਿਬ ਦੇ ਵਿੱਚ ਬਿਠਾਈ ਆ ਤਾਂ ਉਸ ਵਿਧਾਨ ਸਭਾ ਦੇ ਵਿੱਚ ਅਨੰਦਪੁਰ ਸਾਹਿਬ ਦੀ ਗੱਲ ਹੋਵੇ, ਤੇ ਦੂਜੇ ਪਾਸੇ ਉਹਨਾਂ ਨੇ ਕਿਸਾਨੀ ਨੂੰ ਲੈ ਕੇ ਵੀ ਮੁੱਖ ਮੰਤਰੀ ਪੰਜਾਬ ਸਰਕਾਰ ਤੇ ਸਵਾਲ ਚੁੱਕੇ ਨੇ ਕਿ ਜਿੰਨਾ ਚਿਰ ਕਿਸਾਨਾਂ ਦੇ ਮਸਲੇ ਹੱਲ ਨਹੀਂ ਕੀਤੇ ਜਾਂਦੇ, ਓਨਾ ਚਿਰ ਪੰਜਾਬ ਦੇ ਲੋਕ ਤੁਹਾਡੇ ਨਾਲ ਨਹੀਂ ਖੜਨਗੇ।